ਕਦੋਂ ਦੀ ਗਈ ਹੋਈ ਜਸਬੀਰ, ਹਜੇ ਤੱਕ ਤੇ ਆਈ ਨਹੀਂ ਗੀ ਇੰਨੀ ਗਰਮੀ 'ਚ।
ਭੈਣਾ, ਆ ਗਈ ਆ। ਜਾਣਾ ਕਿੱਥੇ ਸੀ ਉੱਥੇ ਬੁਟੀਕ ਤੇ। ਆ ਵਹੁਟੀ ਦੇ ਬਣ ਗਈ।
ਇੰਨੀ ਗਰਮੀ 'ਚ ਤੂੰ ਗਈ, ਪਾਣੀ ਦੀ ਬੋਤਲ ਨਾਲ ਲੈ ਕੇ ਗਈ?
ਨਾ, ਬੋਤਲ ਆ ਵਹੁਟੀ ਦਾ ਬਣ ਗਿਆ। ਵੇਖੋ, ਉਹ ਕਹਿੰਦੀ ਮੇਚਾ ਜਿਹੜਾ ਤੁਸੀਂ ਭੇਜਿਆ ਸੀ, ਉਹਦੇ ਮੁਤਾਬਕ ਵਹੁਟੀ ਦਾ ਸੂਟ ਬਣਾਤੇ, ਵੇਖ ਲਓ, ਠੀਕ ਆ? ਹਨਾ? ਗਲਾ ਗੁਲਾ ਵੇਖ ਲਓ, ਪਰ ਲਾਈਨਿੰਗ ਉਹਨੇ ਆ ਵੇਖ ਲਓ ਕੀ ਰੰਗ ਕਿਹੜਾ ਲਾਤਾ ਜੇ ਲਾਈਨਿੰਗ ਦਾ।
ਆਹ ਕੀ ਸਤਰੰਗੀ ਲਾਤੀ ਸੂ?
ਆਹੋ, ਮੈਂ ਤੇ ਆਪ ਕਹਿਣ ਡਈ ਆ। ਵਹੁਟੀ ਦਾ ਰੰਗ ਗੋਰਾ ਚਿੱਟਾ ਰੰਗ ਆ ਤੇ ਉਹ ਤਾਂ ਰੰਗ ਤੇ ਚਲੋ ਅੱਜ ਆ ਜਾਣਾ, ਆਹ ਕੀ ਲਾਤੀ?
ਤੇ ਉੱਥੇ ਜਦੋਂ ਪਾਏਗੀ ਤੇ ਜਬਾਈ ਦੇ ਪੱਲਾ ਐਦਾਂ ਹੋ ਗਿਆ ਤੇ ਵੇਖਣ ਵਾਲਿਆਂ ਨੇ ਕਹਿਣਾ ਕੁਚੱਜੀਆਂ ਸਨ ਜਨਾਨੀਆਂ।
ਨਹੀਂ, ਸਾਡੀ ਤਾਂ ਬੇਇੱਜ਼ਤੀ ਤੇ ਫਿਰ ਭੇਜਣਾ ਵੀ ਸੂਟ ਸਗਨ ਤੇ ਹੈਗਾ ਜੇ ਆ। ਕਹਿੰਦੀ ਤੁਸੀਂ ਤੁਹਾਡੀ ਆਂਦੀ ਜਠਾਣੀ ਪਸੰਦ ਕਰਕੇ ਗਈ ਸੀ ਆ ਲਾਈਨਿੰਗ।
ਹਾਏ ਮੈਂ ਮਰ ਜਾਂ, ਮੈਂ ਕਦੋਂ ਉਹਨੂੰ ਕਹਿ ਕੇ ਆਈ ਆ?
ਮੈਨੂੰ ਕੀ ਪਤਾ?
ਮੇਰੇ ਨਾਲ ਤਾਂ ਕੋਈ ਗੱਲ ਹੀ ਨਹੀਂ ਉਹਦੀ ਹੋਈ।
ਉਹਦੀ ਗੱਲ ਛੱਡੋ, ਆ ਰੰਗ ਲਾਤਾ ਜੇ ਉਹਨੇ ਤੇ ਦੂਜੀ ਤੇ ਰੰਗ ਵੇਖੋ, ਆਹ ਵੇਖੋ, ਦੂਜੀ ਤੇ ਰੰਗ ਇਹਦੇ ਤੋਂ ਲਾ ਮੋਟੀ ਲਾਤੀ ਆ। ਆ ਭੇਜਣੇ ਵੀ ਤੁਸੀਂ ਸਗਨ ਦੇ ਸੂਟ ਆ।
ਤੇ ਗਰਮੀ 'ਚ ਉਹਦੇ ਕੋਲ ਆਹ ਸੂਟ ਪੈ ਜਾਣਾ ਈ?
ਨਹੀਂ, ਸੂਟ ਤੇ ਸੋਹਣਾ ਹੈ, ਸੂਟ ਤਾਂ ਮੈਂ ਹੀ ਪਸੰਦ ਕੀਤਾ ਸੀ, ਪੈ ਜਾਣਾ। ਨਾਲੇ ਤੁਹਾਨੂੰ ਪਤਾ ਵਿਆਹਾਂ ਸ਼ਾਦੀਆਂ 'ਚ ਇਸ ਤਰ੍ਹਾਂ ਦੇ ਕੱਪੜੇ ਆਹੋ, ਲਾਈਨਿੰਗ।
ਇੰਨੀ ਮੋਟੀ ਲਾਈਨਿੰਗ।
ਅੱਛਾ, ਆ ਜਾ ਕੇ ਵਾਪਸ ਕਰਕੇ ਆਨੇ ਉਹਨੂੰ, ਹੈ ਨਾ, ਉਹਨੂੰ ਕਹੋ ਉਧੇੜ ਕੇ ਕਰੇ। ਭੈਣ ਜੀ, ਉਹਦੀ ਮਾਂ ਵੀ ਕਿਸ ਤਰ੍ਹਾਂ ਦੀ ਆ।
ਦੇਖੀ, ਇੰਨੇ ਸੋਹਣੇ ਸੂਟ ਦੀ ਨਾ ਉਹਨੇ ਡੰਡ ਲਾ ਕੇ ਰੱਖ ਦਿੱਤੀ ਆ।
ਤੇ ਹੋਰ ਕੀ। ਅੱਛਾ, ਮੇਰੀ ਗੱਲ ਸੁਣੋ, ਇਹ ਤੇ ਗੱਲ ਛੱਡੋ ਪਰਾਂ। ਮੈਂ ਬੁਟੀਕ ਤੇ ਸੀ ਤੇ ਭੈਣਾ, ਉੱਥੇ ਕਿਸੇ ਦੀਆਂ ਮੈਂ ਗੱਲਾਂ ਸੁਣਨ ਡਈ।
ਕੀ? ਹੁਣ ਕੀ ਸੁਣਨਾ ਈ ਨਵੀਂ?
ਗੱਲਾਂ ਤੇ ਜਿਹੜੀਆਂ ਉਹਦੀਆਂ ਸੁਣੀਆਂ ਸੁਣੀਆਂ, ਹੁਣ ਮੇਰੀ ਗੱਲ ਧਿਆਨ ਨਾਲ ਸੁਣ। ਮੈਂ ਘੜੀ ਘੜੀ ਓਦਾਂ ਗੱਲ ਦੁਹਰਾਣੀ ਨਹੀਂ। ਹੋਰ ਮਹੀਨੇ ਤੱਕ SAHIL ਦਾ ਵਿਆਹ ਹੋ ਜਾਣਾ, ਵਹੁਟੀ ਆ ਜਾਣੀ ਘਰੇ, ਤੇ ਇਹ ਆਪਾਂ ਨੂੰ ਕੋਈ ਇੰਤਜ਼ਾਮ ਕਰਨਾ ਪੈਣਾ ਏ।
ਕਿਹੜਾ ਇੰਤਜ਼ਾਮ?
ਇਹ ਮੇਰੀ ਗੱਲ ਸੁਣ, ਵਿਆਹ ਤੋਂ ਪਹਿਲਾਂ ਜਿਹੜੀ ਪੜ੍ਹਾਈ ਹੁੰਦੀ ਬੱਚਿਆਂ ਦੀ, ਇਹ ਆਪਾਂ ਉਹ ਕਰਵਾਣੀ ਆ। ਉਹਨੂੰ ਕਲਾਸਾਂ ਦੇਣੀਆਂ ਪੈਣੀਆਂ।
ਇਹ ਵੀ ਗੱਲ ਠੀਕ ਹੈ।
SAHIL ਨੂੰ ਕਲਾਸ ਦੇਣੀ ਪੈਣੀ ਹੈ ਨਾ।
ਦੇਣੀ ਤੇ ਪੈਣੀ ਹੈ। ਉਹਨੂੰ ਕੀ, ਉਹਨੂੰ ਤੇ ਜਿਸ ਲੈ ਗੱਲੀ ਮੈਂ ਉਹਦੇ ਨਾਲ ਚੱਲੀ।
ਠੀਕ ਆ, ਇਹ ਅੱਜ ਤੋਂ ਉਹਦੇ ਨਾਲ 1 ਘੰਟਾ ਗੱਲ ਕਰਿਆ ਕਰਨੀ ਉਹਦੇ ਵਿਆਹ ਬਾਰੇ ਆਪਾਂ।
ਮੰਨ ਜੂਗਾ ਨਾ?
ਮੰਨ ਕੇ ਜਾਊਗਾ, ਮੰਨੂਗਾ ਹੀ ਮੰਨੂਗਾ। ਵੇਖੀ ਜਰਾ ਕੁ। ਮੈਨੂੰ ਉਹ ਜਨਾਨੀ ਨੇ ਦੱਸਿਆ, ਕਹਿੰਦੀ ਆਪਣੇ ਮੁੰਡੇ ਨੂੰ ਪਹਿਲਾਂ ਹੀ ਪੱਟੀਆਂ ਪੜ੍ਹਾ ਦਿਓ ਜਿਹੜੀਆਂ ਪੜ੍ਹਾਉਣੀਆਂ, ਬਾਅਦ ਚ ਮੁੰਡੇ ਹੱਥੋਂ ਨਿਕਲ ਜਾਂਦੇ ਜੇ।
ਹੱਥੋਂ ਹੱਥੋਂ ਨਿਕਲਣ ਦੇ ਨਾ, ਆਪਣੇ ਕੋਲ ਤੇ ਇੱਕ ਇੱਕ ਹੈਗਾ।
ਹਾਂ, ਤੇ ਇਹ ਮੇਰੀ ਗੱਲ ਸੁਣ, ਉਹਨੂੰ ਆਵਾਜ਼ ਮਾਰ ਤੇ ਉਹਨੂੰ ਸਾਰੀਆਂ ਗੱਲਾਂ ਸਮਝਾ ਦਈਏ ਪਹਿਲਾਂ।
ਮੇਰੀ ਗੱਲ ਸੁਣ, ਉਹਨੂੰ ਨਾ ਕਵੀਂ ਗਲੀ 'ਚ ਕਿਸੇ ਨੇ ਕਿਹਾ।
ਨਹੀਂ ਨਹੀਂ, ਮੈਂ ਕਿਉਂ ਨਾਂ ਲੈਣਾ? ਉਹਨੇ ਤਾਂ ਬੁਟੀਕ ਵਾਲੇ ਨਾਲ ਜਾ ਕੇ ਲੜ ਪੈਣਾ। ਵੇ SAHIL, SAHIL, ਆ ਵੇਖ ਲਓ, ਘਰੋਂ ਦੀ ਆਵਾਜ਼ ਤੇ ਹਜੇ ਤੱਕ ਆਇਆ ਨਹੀਂ ਜੇ।
ਹੁਣੇ ਵੇਖੀ, ਆ ਗਏ ਲੈ।
ਮੇਰੀ ਗੱਲ ਸੁਣ, ਤੇ ਉਹ ਤੇਰੀ ਤਾਈ ਦੀ ਜਿਹੜੀ ਭੈਣ ਹੈਗੀ ਆ ਵੱਡੀ, ਆ ਤਾਈ ਨਹੀਂ, ਦੂਜੀ ਤਾਈ ਦੀ ਭੈਣ ਨੂੰ ਕਾਰਡ ਦੇ ਆ?
ਆਹੋ, ਸਾਰਿਆਂ ਨੂੰ ਦੇ ਆਇਆ ਮੈਂ।
ਦੇਤਾ? ਤੇ ਗਾਂਹ ਭਰਾ ਵਾ ਉਹਦੇ ਪੇਕੇ ਵੀ ਚੱਲ ਜਾਣਾ ਸੀ।
ਉਧਰ ਕਿੱਧਰ ਦੇਣ ਜਾਵਾਂ ਮੈਂ?
ਲੈ ਦੱਸ, ਤੇਰੀ ਦਾਦੀ ਦੀ ਮਾਸੀ ਆ, ਉਹਨੂੰ ਵੀ ਦੇ ਕੇ ਆਣਾ ਈ।
ਜਸਵੀਰ, ਸਾਰੇ ਥਾਵਾਂ ਤੇ ਉਹਨੂੰ ਹੀ ਭੇਜਣਾ ਗਰਮੀ 'ਚ?
ਫਿਰ ਕੀ ਹੋ ਗਿਆ?
ਤੇ ਜਿੱਥੇ ਅੱਗੇ ਗਿਆ ਸੀ ਨਾ ਦੇਣ, ਉਹਨਾਂ ਨੂੰ ਫੜਾ ਆਂਦਾ, ਉਹ ਅੱਗੇ ਪਹੁੰਚਾ ਦਿੰਦੇ, 10 ਕਦਮ ਜਾਣਾ।
ਮੈਂ ਤੁਹਾਨੂੰ ਕਿਹਾ ਸੀ ਨਾ ਕਿ ਜਦੋਂ ਆਪਾਂ ਘਰ ਖੁਸ਼ੀ ਦਾ ਪਾਠ ਰਖਵਾਣਾ ਹੈਗਾ ਤੇ ਉਦੋਂ ਸਾਰਿਆਂ ਨੂੰ ਡੱਬੇ ਦੇ ਦਾਂਗੇ। ਤੁਸੀਂ ਕਿਹਾ ਸੀ, ਨਹੀਂ ਜੀ, ਘਰ ਘਰ ਜਾ ਕੇ ਦੇ ਕੇ ਆਣੇ ਆ।
ਚਲੋ ਮੰਮੀ, ਇੱਕ ਵਾਰੀ ਮੈਨੂੰ ਦੱਸ ਦਿਓ ਕਿਹਨੂੰ ਕਿਹਨੂੰ ਦੇਣੇ ਆ, ਮੈਂ ਇੱਕੋ ਵਾਰੀ ਜਾ ਕੇ ਦੇ ਆਊਂਗਾ। ਬਾਰ-ਬਾਰ ਨਾ ਮੈਨੂੰ ਕਹੋ ਇੱਧਰ ਵੀ ਜਾਣਾ ਤੇ ਉੱਧਰ ਵੀ ਜਾਣਾ।
ਨਾ ਤੈਨੂੰ ਬਾਰ-ਬਾਰ ਫੋਨ ਨਹੀਂ ਤੇਰਾ ਮੁੱਕਦਾ?
ਉਹ ਗਰਮੀ ਪਤਾ ਕਿੰਨੀ ਆ?
ਮੇਰੀ ਗੱਲ ਸੁਣ ਕਾਕਾ, ਵਿਆਹ ਤੋਂ ਪਹਿਲਾਂ ਨਾ ਕੁੜੀ ਨਾਲ ਇੰਨੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ।
ਇਹ ਤੇ ਸਾਰੀ ਰਾਤ ਸੌਂਦਾ ਹੀ ਕੋਈ ਨਹੀਂ।
ਹੋਰ 4 ਦਿਨਾਂ ਨੂੰ ਉਹਨੇ ਤੇਰੇ ਕੋਲ ਹੀ ਆ ਜਾਣਾ।
ਫਿਰ ਕੀ ਹੋਇਆ ਮੰਮੀ, ਹੁਣ ਪਹਿਲਾਂ ਵਾਲਾ ਮਾਹੌਲ ਥੋੜੀ ਰਿਹਾ ਵਾ। ਜੇ ਫੋਨ ਤੇ ਗੱਲ ਕਰ ਵੀ ਲੈਂਦੇ ਤੇ ਕੀ ਹੋ ਗਿਆ?
ਲੈ, ਗੱਲ ਕਰ ਲੈਂਦੇ ਜੇ, ਕਿਤਨਾ ਟੌਰ ਨਾ ਕਹਿਣ ਡਿਆ। ਅੱਛਾ, ਮੇਰੀ ਗੱਲ ਸੁਣ, ਫੋਨ ਆਪਣਾ ਲਾ ਦੇ ਸਾਇਲੈਂਟ ਤੇ, ਜਿਹੜੀ ਗੱਲ ਕਰਨੀ ਹੈ ਨਾ, ਉਹ ਧਿਆਨ ਨਾਲ ਖੁੱਲ੍ਹ ਕੇ ਸੁਣੀ ਜਾ।
ਦੱਸੋ।
ਤੇ ਨਾ ਇਹ ਗੱਲ ਆਪਣੀ ਵਹੁਟੀ ਨਾਲ ਕਰਨੀ।
ਦੱਸੋ।
ਗੱਲ ਇਸ ਤਰ੍ਹਾਂ ਹੈ ਕਿ ਤੇਰਾ ਪੁੱਤ ਆਪਾਂ ਹੋਰ ਥੋੜੇ ਦਿਨਾਂ ਤੱਕ ਤੇਰਾ ਵਿਆਹ ਹੈਗਾ, ਠੀਕ ਹੈ? ਤੇ ਨਾ ਥੋੜਾ ਜਿਹਾ ਆ ਜੀ ਜੀ ਜਿਹੜਾ ਕਰਦਾ ਨਾ, ਇਹ ਨਾ ਕਰਿਆ ਕਰ। ਵਹੁਟੀ ਦੀ ਕੋਈ ਗੱਲ ਨਹੀਂ ਉਹ ਮੰਨਣੀ।
ਨੀ ਤੂੰ ਪਾਗਲ ਏ, ਪਾਗਲ ਜਨਾਨੀ। ਉਹਨੂੰ ਕਹਿ ਸਾਡੇ ਅੱਗੇ ਜੀ ਜੀ ਕਰਨੀ, ਉਹਦੇ ਅੱਗੇ ਨਹੀਂ ਕਰਨੀ, ਇਹ ਨਾ ਹੋਵੇ ਸਾਨੂੰ ਵੀ ਤੂੰ ਤੂੰ ਕਰਨਾ ਸ਼ੁਰੂ ਕਰ ਦੇ।
ਨਹੀਂ ਨਹੀਂ, ਮੇਰੀ ਗੱਲ ਸੁਣ, ਵਹੁਟੀ ਜੇ ਤੈਨੂੰ ਦੂਜੇ ਦਿਨ ਕਵੇ ਨਾ ਪੇਕੇ ਜਾਣਾ, ਤੇ ਉਹਨੂੰ ਪੇਕੇ ਨਹੀਂ ਉਹ ਲੈ ਕੇ ਜਾਣਾ।
ਜੇ ਕਵੇ ਰੋਟੀ ਖਾਣ ਬਾਹਰ ਜਾਣਾ ਤੇ ਕਹਿ ਘਰ ਬਣਾ ਲਓ, ਸਾਰਾ ਟੱਬਰ ਖਾਵਾਂਗੇ।
ਹਾਂ, ਆ ਵਿਆਹ ਤੋਂ ਬਾਅਦ ਕੀ ਆ ਦੱਸਣ ਡੇ ਉਹਨਾਂ ਦੇ ਨੂੰਹ ਘੁੰਮਣ ਗਈ, 15 ਦਿਨ ਲਾ ਕੇ ਆਈ ਆ, ਤੇ ਇਹ ਵੀ ਨਹੀਂ ਜਾਣਾ ਤੂੰ। ਤੇ ਜੇ ਹਾਂ, ਜਿੱਥੇ ਜਾਣਾ ਉਹਨਾਂ ਨੂੰ ਕਹਿ ਮੈਂ ਆਪਣੀ ਮਾਂ ਨੂੰ ਤੇ ਆਪਣੀ ਤਾਈ ਨੂੰ ਨਾਲ ਖੜਨਾ, ਮੈਂ ਉਹਨਾਂ ਤੋਂ ਬਗੈਰ ਨਹੀਂ ਜਾ ਸਕਦਾ।
ਨਹੀਂ, ਜਾਵਾਂਗੇ, ਸਾਰੇ ਇਕੱਠੇ ਜਾਵਾਂਗੇ। ਤੇ ਜਾਣਾ ਵੀ ਨਹੀਂ ਚਾਹੀਦਾ।
ਠੀਕ ਹੈ। ਦੂਜੀ ਗੱਲ, ਜਿਹੜਾ ਵੀ ਪੈਸਾ ਧੇਲਾ ਜਿਸ ਤਰ੍ਹਾਂ ਸਾਨੂੰ ਤੂੰ ਫੜਾਣਾ ਨਾ, ਉਸੇ ਤਰ੍ਹਾਂ ਹੀ ਫੜਾਣਾ। ਆਪਣੀ ਜਨਾਨੀ ਨੂੰ ਪੂਰੇ ਆਪਣੇ ਦਿਲ ਦੇ ਰਾਜ਼ ਦੱਸਣੇ ਨਹੀਂ ਉਹ, ਇਹ ਗੱਲ ਸੁਣ ਲਾ ਮੇਰੀ।
ਹੋਰ ਕੁਛ?
ਹੋਰ ਕੁਝ? ਹੋਰ ਭੈਣ ਜੀ?
ਅੱਜ ਤੇ ਸ਼ੁਰੂ ਹੋਇਆ ਕੰਮ।
ਦੱਸੋ, ਦੱਸੋ, ਗਾਂਹ ਦੱਸੋ।
ਮੇਰੀ ਗੱਲ ਸੁਣ ਲੈ, ਜੇ ਕਵੇ ਮੈਂ ਸ਼ਾਪਿੰਗ ਕਰਨ ਬੜੇ ਵੱਡੇ ਮਾਲ 'ਚ ਜਾਣਾ ਹੈ, ਜ਼ਰੂਰ ਉਹੀ ਚੀਜ਼ ਉੱਥੇ ਤੇ ਉਹੀ ਚੀਜ਼, ਉਹ ਉਹਨਾਂ ਨੇ ਉਹ ਵੱਡਾ ਵੱਡਾ ਕਰਕੇ ਲਾਤਾ ਤੇ ਉਹਦਾ ਰੇਟ ਜ਼ਿਆਦਾ ਬਣਾਤਾ। ਉਹੀ ਇੱਕ ਛੋਟੀ ਦੁਕਾਨ ਤੇ ਲਿਜਾਣਾ ਸ਼ਾਪਿੰਗ ਕਰਾਉਣ ਵਾਸਤੇ ਤੇ 10 ਮਿੰਟਾਂ ਦੇ ਵਿੱਚ ਘਰ ਵਾਪਸ ਆਉਣਾ। ਤੇ ਬਾਹਰ ਰੋਟੀਆਂ ਰੂਟੀਆਂ, ਆਈਸਕ੍ਰੀਮਾਂ ਨਹੀਂ ਖਾਣ ਖਲੋ ਜੀਦਾ।
ਪਤਾ ਕੀ, ਨੂੰਹਾਂ ਧੀਆਂ ਚੰਗੀਆਂ ਥੋੜਾ ਲੱਗਦੀਆਂ ਕਿ ਰੇਹੜੀਆਂ ਤੇ ਖਲੋ ਕੇ ਗੋਲ ਗੱਪੇ ਖਾਣ। ਅੱਛਾ, ਦੂਸਰੀ ਗੱਲ, ਜੇ ਮੰਨ ਲਾ ਕਿ ਤੇਰੀ ਹੱਦ ਕਿਤੇ ਹੋਰ ਤਰ੍ਹਾਂ ਹੀ ਹੋ ਜਾਂਦੀ, ਕੀ ਕਹਿੰਦੇ, ਹੱਦ ਕੀ ਕਹਿੰਦੇ ਆ, ਤੇਰੇ ਕੋਲ ਜਰਿਆ ਨਹੀਂ ਜਾਂਦਾ।
ਮਾਰੀ ਦਾ ਹੁਣ ਕੀ ਕਰੇਗਾ?
ਕੀ ਕਰੇ ਫਿਰ? ਤੂੰ ਪਤਾ ਕੀ ਕਹਿਣਾ, ਮੇਰੀ ਮੰਮੀ ਨੂੰ ਤੇ ਮੇਰੀ ਤਾਈ ਨੂੰ ਪੁੱਛ ਲਾ, ਜੋ ਇਹ ਕਹਿਣਗੀਆਂ ਆਪਾਂ ਓਤਰਾ ਕਰਨਾ, ਇਹਨਾਂ ਦੇ ਕਹੇ ਤੋਂ ਬਗੈਰ ਮੈਂ 1 ਮਿੰਟ ਨਹੀਂ ਚੱਲਣਾ।
ਹਾਂ।
ਇਹ ਗੱਲ ਪੱਕੀ ਸੁਣ ਲਾ।
ਔਰ ਤੈਨੂੰ ਜਦੋਂ ਕਵੇ ਨਾ ਵੀ ਤੂੰ ਆਪਣੀ ਮਾਂ ਤਾਈ ਦੀ ਬੜੀ ਸੁਣਨਾ, ਸਾਫ਼ ਕਹਿ ਦੀਂ, ਸੁਣਨੀ ਨਹੀਂ।
ਮੈਂ ਤੇ ਉਹਨਾਂ ਦੀ ਹੀ ਸੁਣਨੀ ਆ।
ਕੋਈ ਵੀ ਕੰਮ ਆ, ਸਾਡੇ ਪੁੱਛੇ ਬਗੈਰ ਨਹੀਂ ਕਰਨਾ, ਠੀਕ ਆ?
ਰੋਬ ਥੱਲੇ ਨਹੀਂ ਹੋ ਰਹਿਣਾ।
ਅੱਛਾ ਸੱਚ, ਚੁੱਪ ਕਰ, ਮੇਨ ਗੱਲ ਤਾਂ ਚੇਤਾ ਹੀ ਭੁੱਲ ਗਈ ਜਿਹੜੀ ਗੱਲ ਕਹੀ ਆ। ਮੇਰੀ ਗੱਲ ਸੁਣ ਕਾਕਾ, ਜਿੰਨੇ ਵੀ ਸਗਨਾਂ ਦੇ ਪੈਸੇ ਇਕੱਠੇ ਹੋਏ, ਉਹਦੇ ਪਰਸ ਵਿੱਚ ਨਹੀਂ ਉਹ ਰਹਿਣ ਦੇਣੇ।
ਆਹੋ, ਆਹ ਗੱਲ ਬੜੀ ਕੰਮ ਦੀ ਹੈ। ਨਹੀਂ ਨਹੀਂ ਨਹੀਂ, ਪਰਸਾ ਪੁਰਸਾ ਦਾ ਤੇ ਕੰਮ ਹੀ ਨਹੀਂ ਅਸੀਂ ਕਰਨਾ। ਜਸਬੀਰ, ਤੈਨੂੰ ਯਾਦ ਹੈ ਉਹਨਾਂ ਨੇ ਰੁਮਾਲ ਵਿਛਾ ਲੈਣਾ ਸੀ ਅੱਗੇ, ਉਹ ਅੱਜ ਕੱਲ ਚੱਲਿਆ ਐਵੇਂ ਧਾਗਾ ਖਿੱਚੋ ਤੇ ਬੰਦ ਹੋ ਜਾਂਦਾ।
ਉਹ ਬਸ ਉਹ ਸਾਡਾ ਹੀ ਸਗਨ ਹੁੰਦੇ। ਕੁੜੀ ਵਾਲੇ ਪਤਾ ਕੀ ਕਰਦੇ, ਜਦੋਂ ਕੁੜੀ ਨੂੰ ਸਗਨ ਪੈਂਦਾ ਨਾ, ਦਵਾ ਦਵ ਆਪ ਚ ਭੱਟਾ ਮਾਰ ਕੇ ਪੈ ਜਾਂਦੇ, ਸਗਨ ਰੱਖ ਲੈਂਦੇ ਆ।
ਆਹੋ, ਸੱਚੀ ਗੱਲ ਹੀ।
ਹਾਂ, ਕਰ ਲੈਂਦੇ। ਅੱਜ ਕੱਲ ਇਸ ਤਰ੍ਹਾਂ ਹੀ ਹੁੰਦਾ ਜੇ ਕਿ ਸਾਰੇ ਸਗਨ ਸਾਡੇ ਆ। ਧਿਆਨ ਰੱਖੀ ਤੇ ਸਾਰੇ ਲਿਫਾਫੇ ਲਿਆ ਕੇ ਨਾ ਮੈਨੂੰ ਤੇ ਭੈਣ ਜੀ ਨੂੰ ਫੜਾ ਦੇ।
ਤੂੰ ਉਸੇ ਟਾਈਮ ਸਾਂਭ ਲਈ, ਤੇਰੇ ਕੋਲ ਪਰਸ ਹੋਏਗਾ ਵੱਡਾ, ਉਸੇ ਟਾਈਮ ਰੁਮਾਲ ਦਾ ਐਵੇਂ ਧਾਗਾ ਖਿੱਚੀ, ਉਹ ਬੰਦ ਹੋ ਜਾਏਗਾ ਤੇ ਉਹਨੂੰ ਤਹਿ ਲਾ ਕੇ ਪਾਈ ਆਪਣੇ ਪਰਸ, ਤੇ ਅਸੀਂ ਆਰਾਮ ਨਾਲ ਬਹਿ ਕੇ ਗਿਣ ਲਾਂਗੀਆਂ।
ਹਾਂ। ਹਾਂ ਹਾਂ,
ਵੇਖ SAHIL, ਅੱਜ ਸਾਨੂੰ ਕੋਈ ਦੇ ਕੇ ਜਾਏਗਾ, ਕੱਲ ਅਸੀਂ ਉਹਨੂੰ ਮੋੜਨਾ ਵੀ ਹੈ, ਅਸੀਂ ਤੇ ਉਹਨਾਂ ਦੇਣਾ ਵੀ ਹੈ। ਜੇ ਸਾਨੂੰ ਪਤਾ ਹੀ ਨਾ ਹੋਏਗਾ ਤਾਂ ਅਸੀਂ ਦਵਾਂਗੇ ਕੀ ਅਗਲੇ ਨੂੰ?
ਠੀਕ ਹੈ ਪੁੱਤਰ।
ਮੰਮੀ,
ਸਾਲ, ਮੇਰੀ ਗੱਲ ਸੁਣਾ, ਸਾਲ ਇੱਕ ਤਾਂ ਕੱਪੜਾ ਉਹਨੂੰ ਲੈ ਕੇ ਨਾ ਦਵੀਂ, ਸਾਲ ਇੱਕ ਕੱਪੜਾ ਨਾ ਲੈ ਕੇ ਦਵੀਂ ਉਹਨੂੰ, ਠੀਕ ਆ?
ਚੁੱਪ ਕਰ ਜੀ, ਬਤੇਰੇ ਨੇ।
ਔਰ ਜਦੋਂ ਘਰੋਂ ਜਾਣਾ ਤੇ ਟਾਈਮ ਵੇਖ ਲੈਣਾ ਕਿੰਨੇ ਟਾਈਮ ਤੇ ਗਈ ਤੇ ਕਿੰਨੇ ਟਾਈਮ ਤੇ ਵਾਪਸ ਆਈ ਆ।
ਤੇ ਮੇਕਅਪ ਦਾ ਸਮਾਨ ਵੀ ਬਤੇਰਾ ਇਕੱਠਾ ਹੋ ਗਿਆ ਹੋਇਆ ਹੁਣ ਤੇ।
ਆਹ ਲੈ, ਮੇਕਅਪ ਨਹੀਂ ਲੈ ਕੇ ਦੇਣਾ।
ਹਾਂ,
ਇੱਕ ਗੱਲ ਹੋਰ, ਕੀ ਕਹਿੰਦੇ ਹੁੰਦੇ ਆ, ਪਰਸ ਪੁਰਸ ਚੱਕਰਾਂ 'ਚ ਨਾ ਪਵੀਂ, ਆ ਸੂਟ ਲੈ ਕੇ ਨਾ ਦਵੀਂ ਤੇ ਨਾਲੇ ਸਾਦੇ ਕੱਪੜਿਆਂ 'ਚ ਰੱਖੀ, ਠੀਕ ਆ?
ਆਏ ਹਾਏ, ਅੱਜ ਕੱਲ੍ਹ ਦੇ ਉਹ ਟੀ-ਸ਼ਰਟਾਂ ਪਾ ਲੈਂਦੀਆਂ ਨੇ ਤੇ ਪਜਾਮੇ 'ਚ।
ਚੱਲ ਉਹ ਕੋਈ ਗੱਲ ਨੀ, ਰਾਤ ਨੂੰ ਪਾਵੇਗੇ। ਦੂਸਰੀ ਗੱਲ, ਜਦੋਂ ਮੁੰਡੇ ਦਾ ਨਵਾਂ ਨਵਾਂ ਵਿਆਹ ਹੋਵੇ ਨਾ ਤੇ ਸਹੁਰਿਆਂ ਨੇ ਰੋਟੀ ਤੇ ਖੜਨਾ ਹੁੰਦਾ ਈ, ਲੈ ਕੇ ਜਾਣਾ ਹੁੰਦਾ, ਸੱਦਣਾ ਹੁੰਦਾ ਈ। ਤੇ ਜਦੋਂ ਤੂੰ ਜਾਣਾ ਨਾ ਤੇ ਉਹਨਾਂ ਨੂੰ ਕਹਿ ਦੇਣਾ ਕਿ ਜਿਨ੍ਹਾਂ ਨੇ ਪਹਿਲੀ ਵਾਰੀ ਸਾਨੂੰ ਘਰੇ ਸੱਦਣਾ ਨਾ, ਤਾਈ ਦਾ ਸੂਟ, ਮਾਂ ਦਾ ਸੂਟ ਪੱਕਾ ਬਣਦਾ ਤੇ ਨਾਲ 1100-1100 ਰੁਪਈਆ। ਇਹ ਥੋੜਾ ਤੈਨੂੰ ਕੱਪੜੇ ਦੇਣ। ਚੱਲ ਅੱਜ ਵਾਸਤੇ ਇੰਨਾ ਹੀ ਬੜਾ, ਉਹ ਤਾਂ ਬਣਦਾ ਹੀ ਆ ਕਿ।
ਤੇ ਡੱਬਾ ਡੱਬਾ ਵੀ ਮਠਿਆਈ ਦਾ। ਨਹੀਂ, ਅੱਜ ਕੱਲ੍ਹ ਕੋਈ ਨਹੀਂ ਦਿੰਦੇ, ਕਹਿੰਦੇ ਨੇ ਆ ਹੀ ਜੇ ਸਭ ਕੁਝ ਤੇ ਲੈ ਜਾਓ।
ਹੈਂ, ਚੱਲ ਠੀਕ ਆ, ਸੁਣ ਲਿਆ ਨਾ ਮੇਰਾ ਪੁੱਤ?
ਸੁਣ ਤੇ ਮੈਂ ਸਾਰਾ ਕੁਝ ਲਿਆ ਮੰਮੀ, ਜੇ ਕੋਈ ਚੀਜ਼ ਰਹਿ ਗਈ ਤਾਂ ਉਹ ਵੀ ਦੱਸ ਦਿਓ।
ਹਾਂ ਪੁੱਤ,
ਤੇ ਅੱਜ ਤੇ ਸ਼ੁਰੂ ਹੋਈ ਹੈ ਕਹਾਣੀ।
ਹਾਂ ਆਹੋ ਆ ਚੰਗਾ ਰਹਿ ਗਿਆ
ਇੰਨਾ ਸਭ ਕੁਝ ਤੇ ਦੱਸਤਾ ਵਾ, ਰਹਿ ਕੀ ਗਿਆ ਪਿੱਛੇ?
ਹੂੰ
ਕਿ ਸਵੇਰੇ ਉਹਨੂੰ ਕਵੇ 4 ਵਜੇ ਉੱਠਿਆ ਕਰ, ਨਹਾ ਧੋ ਕੇ ਤੇ ਕੀ ਨਾ ਕਹਿੰਦੇ ਫਿਰ ਸਾਨੂੰ ਉਠਾਵੇ ਦੋਵਾਂ ਜਣੀਆਂ ਨੂੰ, ਚਾਹ ਪਾਣੀ ਦੇਵੇ, ਚੰਗਾ?
ਆਓ
ਇਹ ਕੰਮ ਆ। ਤੇ ਆਪਾਂ ਬਸ 5 ਦਿਨ ਤੱਕ ਮਸਾਂ ਨੂੰ ਬਾਹਰ, ਪੰਜਵੇਂ ਦਿਨ ਆਪਾਂ ਚੌਂਕੇ ਚਾੜ ਦੇਣਾ, ਠੀਕ ਆ?
ਤੇ ਹੋਰ ਕੀ, ਉਸ ਤੋਂ ਬਾਅਦ ਆਪਣੇ ਰਸੋਈ ਸਾਂਭੇ।
ਤੇ ਸਹੁਰਿਆਂ ਦੇ ਮਗਰ ਨਹੀਂ ਉਹ ਬਹੁਤਾ ਲੱਗਣਾ। ਕੱਲ ਨੂੰ ਤੈਨੂੰ ਕਵੇ ਕਿ ਆਹ ਸਗਨ ਜਿਹੜਾ ਮੇਰੇ ਭਰਾ ਨੂੰ ਦੇ ਤੇ ਆਹ ਉਹਨੂੰ ਦੇ, ਉਹਨੂੰ ਦੇ।
ਮੰਮੀ, ਆਪਣੀ ਤਾਂ ਤੁਸੀਂ ਸੁਣਾਤੀ ਆ, ਇੱਕ ਵਾਰੀ ਮੇਰੀ ਵੀ ਸੁਣ ਲਓ।
ਪੁੱਤ ਤੇਰੀ ਕੀ ਸੁਣਨੀ?
ਮੰਮੀ, ਇਹ ਸੁਣੋ ਕਿ ਜਦੋਂ ਤੁਸੀਂ ਦੀਦੀ ਦਾ ਵਿਆਹ ਕੀਤਾ ਸੀ, ਉਹਨਾਂ ਨੂੰ ਵੀ ਇਹੀ ਮੱਤਾਂ ਦਿੱਤੀਆਂ ਸੀ?
ਆਹ ਕੀ ਕਹਿਣ ਲੱਗਾ ਈ ਹੁਣ? ਇਹ ਕਿਹੜੀ ਨਵੀਂ ਗੱਲ ਸੁਣਾਉਣ ਲੱਗਾ ਸਾਨੂੰ?
ਤੁਸੀਂ ਉਹਨਾਂ ਨੂੰ ਇਹ ਕਿਹਾ ਸੀ ਕਿ ਜੇ ਸਵੇਰੇ ਉੱਠਣਾ ਵਾ ਤੇ 4 ਵਜੇ ਉੱਠੀ? ਉਹਨਾਂ ਨੂੰ ਤੁਸੀਂ ਇਹ ਕਹਿੰਦੇ ਜੇ ਕਿ 10 ਵਜੇ ਤੋਂ ਪਹਿਲਾਂ ਤੂੰ ਉੱਠਣਾ ਨਹੀਂ ਆ, ਜੇ ਤੈਨੂੰ ਕੋਈ ਕੁਛ ਕਵੇ ਵੀ ਨਾ ਤੇ ਕਹਿ ਦੀ ਹਾਏ ਮੇਰਾ ਸਿਰ ਬੜਾ ਦੁਖਣ ਦਿਆ ਵਾ। ਨਾਲੇ ਦੀਦੀ ਨੂੰ ਤੁਸੀਂ ਇਹ ਕਹਿੰਦੇ ਜੇ ਕਿ ਜੀਜਾ ਜੀ ਨੂੰ ਕਹਿ ਕੇ ਸਭ ਤੋਂ ਮਹਿੰਗੀ ਦੁਕਾਨ ਤੋਂ ਕੱਪੜੇ ਲੈ ਕੇ ਆਉਣੇ ਆ। ਤੇ ਨਾਲੇ ਜੇ ਤੈਨੂੰ ਲੱਗੇ ਨਾ ਅੱਜ ਮੈਂ ਦਿਨ ਕੰਮ ਬੜਾ ਕਰ ਲਿਆ ਵਾ, ਤੇ ਰਾਤੀ ਉਹਨੂੰ ਕਹੀਂ ਕਿ ਰੋਟੀ ਅਸੀਂ ਬਾਹਰੋਂ ਖਾਣ ਜਾਵਾਂਗੇ ਤੇ ਬਾਕੀਆਂ ਵਾਸਤੇ ਘਰੋਂ ਲੈ ਆਵਾਂਗੇ।
ਦੱਸੋ ਮੰਮੀ, ਉਹਨਾਂ ਨੂੰ ਵੀ ਤੁਸੀਂ ਇਹੀ ਸਲਾਹ ਦੇਣੀ ਸੀ?
ਉਹ ਤਾਂ ਸਾਡੀ ਕੁੜੀ ਆ।
ਇਹੀ ਤਾਂ ਫਰਕ ਹੈ ਨਾ ਮੰਮੀ, ਜਦੋਂ ਅਸੀਂ ਕਹਿੰਦੇ ਆ ਕਿ ਹਾਂ ਉਹ ਸਾਡੀ ਕੁੜੀ ਆ, ਤੇ ਜਿਹਨੂੰ ਅਸੀਂ ਵਿਆਹ ਕੇ ਲਿਆਉਂਦੇ ਆ ਉਹਨੂੰ ਅਸੀਂ ਸਮਝਦੇ ਕਿ ਨਹੀਂ, ਇਹ ਤਾਂ ਬੇਗਾਨੀ ਆ। ਜੇ ਮੰਨ ਲਓ ਅਸੀਂ ਉਹਨੂੰ ਵੀ ਆਪਣੀ ਧੀ ਸਮਝੀਏ ਨਾ, ਤੇ ਘਰ ਦੇ ਵਿੱਚ ਆ ਜਿਹੜੇ ਸੱਸ ਦੇ ਤੇ ਨੂੰਹ ਦੇ ਲੜਾਈ ਕਲੇਸ਼ ਹੁੰਦੇ ਆ ਨਾ, ਉਹ ਕਦੀ ਹੋਣ ਹੀ ਨਾ।
ਤੂੰ ਨੂੰਹ ਦਾ ਮੁਕਾਬਲਾ ਇੱਕ ਧੀ ਨਾਲ ਕਰਨ ਡਿਆ?
ਮੰਮੀ, ਉਹ ਵੀ ਤਾਂ ਕਿਸੇ ਦੀ ਧੀ ਆ ਨਾ।
ਕਿਸੇ ਦੀ ਧੀ ਆ, ਮੇਰੀ ਧੀ ਨਹੀਂ ਹੈਗੀ।
ਇਹੀ ਤਾਂ ਮੰਮੀ ਫਰਕ ਆ। ਜੇ ਤੁਸੀਂ ਉਹਨੂੰ ਆਪਣੀ ਧੀ ਸਮਝੋ ਨਾ, ਕਦੀ ਲੜਾਈ ਕਲੇਸ਼ ਹੋਵੇ ਨਾ ਘਰ ਦੇ ਵਿੱਚ। ਨਾਲੇ ਤੁਸੀਂ ਦੀਦੀ ਨੂੰ ਤੇ ਕਹਿੰਦੇ ਜੇ, ਜਦੋਂ ਤੂੰ ਘਰੇ ਆਉਣਾ ਨਾ, ਆਪਣੇ ਸੱਸ ਸਹੁਰੇ ਨੂੰ ਨਾ ਲੈ ਕੇ ਆਈਂ, ਨਾਲੇ ਲੜ ਕੇ ਨਾ ਤੇ ਆ ਜੀਂ। ਤੇ ਆਪਣੀ ਨੂੰਹ ਨੂੰ ਵੀ ਇਹੀ ਮੱਤਾਂ ਦਿਆ ਕਰੋ।
ਕੀ ਕਹੀਏ ਨੂੰਹ ਨੂੰ?
ਕਿ ਕੋਈ ਗੱਲ ਨਹੀਂ, ਇੱਥੋਂ ਲੜ ਕੇ ਤੂੰ ਆਪਣੇ ਘਰ ਚੱਲ ਜਾ। ਉਦੋਂ ਕਿਉਂ ਨਹੀਂ ਤੁਸੀਂ ਸੋਚਦੇ? ਉਹ ਵੀ ਤਾਂ ਕਿਸੇ ਦੀ ਧੀ ਆ। ਉਹਦੇ ਨਾਲ ਤੁਸੀਂ ਕਹਿੰਦੇ ਜੇ ਕਿ ਹਾਂ ਮਾੜੇ ਤੋਂ ਮਾੜਾ ਵਿਵਹਾਰ ਕਰੀਏ ਉਹਨਾਂ।
ਕੀ ਅਸੀਂ ਉਹਦੇ ਨਾਲ ਮਾੜਾ ਕਰ ਲਿਆ? ਅਸੀਂ ਉਹਨੂੰ ਰਵਾਜੀ ਤੈਨੂੰ ਸਲਾਹ ਪਏ ਦਿੰਨੇ ਆ।
ਇਹ ਸਲਾਹ ਆਪਣੀ ਧੀ ਨੂੰ ਵੀ ਦੇਣੀ ਸੀ ਨਾ ਤੁਸੀਂ ਕਿ ਇਦਾਂ ਹੀ ਕਰੀਂ ਅਗਲੇ ਘਰ ਜਾ ਕੇ। ਇਹੀ ਫਰਕ ਹੁੰਦਾ ਵਾ। ਤਾਂ ਹੀ ਅਸੀਂ ਕਹਿੰਦੇ ਆ ਸੱਸ ਦੀ ਤੇ ਨੂੰਹ ਦੀ ਬਣਦੀ ਕਿਉਂ ਨਹੀਂ? ਜੇ ਉਹਨੂੰ ਵੀ ਅਸੀਂ ਸਮਝੀਏ ਨਾ ਕਿ ਉਹ ਨੂੰਹ ਨਹੀਂ ਸਾਡੀ ਧੀ ਆ, ਤੇ ਇਹ ਦਿਨ ਵੇਖਣੇ ਹੀ ਨਾ ਪੈਣ। ਮੰਮੀ, ਇੱਕ ਗੱਲ ਆ, ਜੇ ਜੀਜੇ ਨੇ ਵੀ ਆਪਣੀ ਮੰਮੀ ਦੀ ਗੱਲ ਮੰਨੀ ਹੁੰਦੀ ਨਾ, ਤੇ ਅੱਜ ਤੁਹਾਡੀ ਕੁੜੀ ਪੇਕੇ ਬੈਠੀ ਹੁੰਦੀ।
ਗੱਲ ਤੇ ਸਹੀ ਭੈਣ ਜੀ, ਨੂੰਹਾਂ ਵਾਰੀ ਸਾਨੂੰ ਪਤਾ ਨਹੀਂ ਕੀ ਹੋ ਜਾਂਦਾ।
ਸਹੀ ਗੱਲ ਹੈ।
ਹੈਂ, ਤੇ ਧੀਆਂ ਨੂੰ ਆਪਾਂ ਆਪ ਮਾੜੀਆਂ ਸਲਾਹਾਂ ਦਿੰਨੇ ਕਿ ਇੰਨੇ ਵਜੇ ਉੱਠਿਆ ਕਰ, ਬਾਹਰ ਲੜ ਕੇ ਜਾਇਆ ਕਰ, ਇਹਦੇ ਨਾਲ ਮੁੰਡੇ ਨਾਲ ਲੜਿਆ ਕਰ ਕਿ ਸਾਨੂੰ ਬਾਹਰ ਰੋਟੀ ਖਵਾ ਕੇ ਲੈ ਕੇ ਆ। ਤੇ ਅੱਜ ਜਦੋਂ ਸਾਡੀ ਨੂੰਹ ਦੀ ਵਾਰੀ ਆਈ ਤੇ ਉਹਨੂੰ ਪਹਿਲਾਂ ਹੀ ਆਪਾਂ ਮੱਤਾਂ ਦੇਣ ਡਏ। ਹਜੇ ਕੁੜੀ ਘਰ ਆਈ ਨਹੀਂ ਤੇ ਪਹਿਲਾਂ ਇਹਨੂੰ ਪੱਕਿਆਂ ਕਰਨ ਡਏ।
ਕਿਸੇ ਹੱਦ ਤੱਕ ਜਸਬੀਰ ਕਸੂਰ ਤੇ ਸਾਡਾ ਹੀ ਹੈ।
ਤੇ ਕਸੂਰ ਸਾਡਾ ਹੀ ਆ। ਚੱਲ ਪੁੱਤ, ਤੇਰਾ ਜਿਸ ਤਰ੍ਹਾਂ ਦਿਲ ਕਰਦਾ ਨਾ, ਉਸ ਤਰ੍ਹਾਂ ਕਰੀਂ।
ਤੂੰ ਉਵੇਂ ਕਰੀਂ।
ਆਪਾਂ ਨੂੰਹ ਨੂੰ ਨੂੰਹ ਦੀ ਤਰ੍ਹਾਂ ਨਹੀਂ ਰੱਖਾਂਗੇ, ਆਪਣੀ ਧੀ ਬਣਾ ਕੇ ਰੱਖਾਂਗੇ। ਉਹਨੂੰ ਹੱਕ ਆ, ਜਿਸ ਤਰ੍ਹਾਂ ਸਾਡੀ ਧੀ ਸਾਡੇ ਨਾਲ ਰਹਿੰਦੀ ਆ, ਉਸ ਤਰ੍ਹਾਂ ਆਪਾਂ ਨੂੰਹ ਨੂੰ ਰੱਖਾਂਗੇ ਆਪਣੇ।
ਜਿਵੇਂ ਤੁਹਾਡਾ ਦਿਲ ਕਰੇਗਾ ਦੋਵਾਂ ਜੀਆਂ ਦਾ, ਤੁਸੀਂ ਉਵੇਂ ਹੀ ਕਰਿਆ ਜੇ। ਬਸ ਤੁਸੀਂ ਸਾਨੂੰ ਖੁਸ਼ ਨਜ਼ਰ ਆਣੇ ਚਾਹੀਦੇ ਹੋ ਬਸ।
ਬਸ ਪੁੱਤ, ਤੇ ਜਿਹੜੀਆਂ ਗੱਲਾਂ ਕਹੀਆਂ ਤੈਨੂੰ, ਉਹਦੇ ਵੱਲੋਂ ਤੇਰੇ ਕੋਲ ਮਾਫੀ ਮੰਗਦੇ।
ਮਾਫੀ ਨਾ ਮੰਗੋ ਮੰਮੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅਸੀਂ ਆਪਣੀ ਵੀਡੀਓ ਦੇ ਵਿੱਚ ਨਾ ਇੱਕ ਛੋਟਾ ਜਿਹਾ ਸਮਾਜ ਨੂੰ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ ਕਿ ਜਿਵੇਂ ਮੁੰਡੇ ਆ ਆਪਣੀ ਮੰਮੀਆਂ ਪਿੱਛੇ ਲੱਗ ਕੇ ਆਪਣਾ ਘਰ ਆਪ ਹੀ ਖਰਾਬ ਕਰ ਲੈਂਦੇ ਆ। ਤੇ
ਨਹੀਂ SAHIL, ਇਹ ਤੇ ਗੱਲ ਨਹੀਂ ਸਹੀ ਹੈਗੀ। ਨਹੀਂ, ਤੁਸੀਂ ਆਪਣੀ ਵਾਈਫ ਨੂੰ ਵੀ ਜਗ੍ਹਾ ਦਿਓ ਜੋ, ਕਿਉਂਕਿ ਉਹ ਹੱਕਦਾਰ ਨੇ ਤੁਹਾਡੀ ਲਾਈਫ ਦੀ, ਤੁਹਾਡੇ ਘਰ ਦੇ, ਉਹਨਾਂ ਨੂੰ ਦਿਓ। ਲੇਕਿਨ ਆਪਣੀ ਮਾਂ ਨੂੰ ਇੰਨਾ ਨਜ਼ਰ ਅੰਦਾਜ਼ ਨਾ ਕਰ ਦਿਓ ਬਈ ਅਸੀਂ ਉਹਨਾਂ ਨੂੰ ਕਹੀਏ ਕਿ ਨਹੀਂ, ਅਸੀਂ ਵਾਈਫ ਨੂੰ ਹੀ ਸਾਰੀ ਜਗ੍ਹਾ ਦੇਣੀ ਹੈ ਤੇ ਮਾਂ ਪਿਓ ਨੂੰ ਅਸੀਂ ਆਸ਼ਰਮ ਵਿੱਚ ਪਹੁੰਚਾ ਦੇਣਾ, ਤੇ ਉਹ ਵੀ ਨਹੀਂ ਹੋਣਾ ਚਾਹੀਦਾ।
ਜਿੱਥੇ ਮਤਲਬ ਵਾਈਫ ਨੂੰ ਰੱਖਣਾ ਚਾਹੀਦਾ, ਉੱਥੇ ਵਾਈਫ ਨੂੰ ਰੱਖਣਾ ਚਾਹੀਦਾ। ਜਿੱਥੇ ਆਪਣੀ ਮੰਮੀ ਡੈਡੀ ਨੂੰ ਰੱਖਣਾ ਚਾਹੀਦਾ, ਉੱਥੇ ਮੰਮੀ ਡੈਡੀ ਨੂੰ ਰੱਖਣਾ ਚਾਹੀਦਾ। ਬਾਕੀ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਜ਼ਰੂਰ ਕਮੈਂਟ ਕਰਕੇ ਦੱਸਿਓ ਤੇ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ।
ਜ਼ਰੂਰ ਕਰਿਆ ਕਰੋ ਤੁਸੀਂ ਤੇ ਸਾਨੂੰ ਦੱਸਿਆ ਕਰੋ ਵੀ ਸਾਡੀਆਂ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗਦੀਆਂ ਨੇ, ਹੈ ਨਾ, ਤਾਂ ਕਿ ਫਿਰ ਅਸੀਂ ਉਸ ਤੋਂ ਬਾਅਦ ਤੁਹਾਨੂੰ ਵਧੀਆ ਤੋਂ ਵਧੀਆ ਤੁਹਾਨੂੰ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰੀਏ।
ਹਾਂ, ਜਿਹੜੀਆਂ ਸਾਡੀਆਂ ਗਲਤੀਆਂ ਹੋਣ, ਉਹਨੂੰ ਅਸੀਂ ਸੁਧਾਰੀਏ ਨੈਕਸਟ ਵੀਡੀਓ ਦੇ ਵਿੱਚ।
ਉਹ ਜ਼ਰੂਰ ਦੱਸਿਆ ਕਰੋ ਸਾਨੂੰ।